ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਕੀ ਹਾਲ ਚਾਲ ਆ? ਆਪਾਂ ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਕੋਲ ਖੜੇ ਆ, ਸਰਦਾਰਨੀ ਫੈਸ਼ਨ ਬੁਟੀਕ ਤੇ ਅੱਜ ਪਹੁੰਚੇ ਆ ਉਹਨਾਂ ਦੀ ਦੁਕਾਨ ਤੇ, ਤੇ ਅੰਦਰ ਚੱਲ ਕੇ ਦੇਖਦੇ ਆ ਵੀ ਕੀ ਕੁਛ ਉਹਨਾਂ ਕੋਲੇ ਵੈਰਾਈਟੀ ਹੈ, ਕਿਹੋ ਜਿਹੀ ਕਲੈਕਸ਼ਨ ਹੈ, ਤੇ ਸਾਰੀ ਗੱਲਬਾਤ ਅੰਦਰ ਚੱਲ ਕੇ ਕਰਦੇ ਆ ਬੁਟੀਕ ਦੇ ਓਨਰ ਦੇ ਨਾਲ। ਆਜੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਣੇ ਨਾਲ ਸਰਦਾਰਨੀ ਫੈਸ਼ਨ ਬੁਟੀਕ ਦੇ ਓਨਰ, ਕਿੱਥੋਂ ਆਪਾਂ ਬਿਲੋਂਗ ਕਰਦੇ ਆ, ਕੀ ਨਾਮ ਆ ਆਪਣਾ, ਕਿਹੜੀ ਲੋਕੇਸ਼ਨ ਹੈ, ਇਹਦੇ ਬਾਰੇ ਦੱਸਿਓ ਜੀ।
ਰਮਨ ਮੇਰਾ ਨਾਂ ਹੈ ਜੀ।
ਹਾਂਜੀ,
ਸਰਦਾਰਨੀ ਫੈਸ਼ਨ ਬੁਟੀਕ, ਪਿੰਡ ਮਲਕਾਣਾ ਤੇ ਗਿੱਲਾਂ ਵਾਲੇ ਖੂਹ ਕੋਲੇ ਲੋਕੇਸ਼ਨ ਹੈ। ਗਿੱਲਾਂ ਵਾਲੇ ਖੂਹ ਕੋਲ ਸਾਡਾ ਬੁਟੀਕ ਹੈ।
ਠੀਕ ਹੈ ਜੀ। ਜੇ ਆਪਾਂ ਭੈਣ ਵੀ ਵੈਰਾਈਟੀ ਦੀ ਗੱਲ ਕਰੀਏ, ਤੁਹਾਡੇ ਕੋਲੇ ਹਰ ਤਰ੍ਹਾਂ ਦੇ ਮੰਨ ਲਓ ਵੀ ਸੂਟਾਂ ਦੇ ਉੱਤੇ ਤੁਸੀਂ ਵਰਕ ਵਗੈਰਾ ਕਰਦੇ ਹੋ ਜਾਂ ਕੀ ਕੁਛ ਕਲੈਕਸ਼ਨ ਆ ਤੁਹਾਡੇ ਕੋਲੇ ਸੂਟਾਂ ਦੇ ਵਿੱਚ?
ਤੇ ਇੱਥੇ ਹਾਂਜੀ, ਅਸੀਂ ਹਰ ਤਰ੍ਹਾਂ ਦੇ ਸੂਟ ਤਿਆਰ ਕਰਦੇ ਹਾਂ, ਜਿਵੇਂ ਕਿ ਆ ਨਿਡਲ ਵਰਕ ਹੋ ਗਿਆ।
ਇੱਧਰ ਦੇਖ ਵੀ ਸਕਦੇ ਹੋ ਡਿਸਪਲੇ ਤੇ। ਹਾਂਜੀ, ਉੱਪਰੋਂ ਲਾ ਕੇ ਦਿਖਾ ਦਿਓ।
ਹਾਂਜੀ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ, ਜਿਵੇਂ ਨਿਡਲ ਵਰਕ ਹੋ ਗਿਆ ਤੇ ਜਿਵੇਂ ਪੇਂਟਿੰਗ ਹੋ ਗਿਆ।
ਠੀਕ ਹੈ ਜੀ। ਅੱਛਾ, ਨਾਲ ਪੇਂਟਿੰਗ ਦੇ ਵੀ ਤੁਸੀਂ ਮੰਨ ਲਓ ਵੀ ਖੁਦ ਰੈਡੀ ਕਰਦੇ ਹੋ ਤੁਸੀਂ?
ਹਾਂਜੀ, ਪੇਂਟਿੰਗ ਦਾ ਵੀ ਕੰਮ ਹੈ। ਹਾਂਜੀ, ਅਸੀਂ ਬੱਚਿਆਂ ਨੂੰ ਵੀ ਟ੍ਰੇਨਿੰਗ ਦਿੰਦੇ ਹਾਂ ਜੀ।
ਓਕੇ, ਮੰਨ ਲਓ ਜੇ ਕਿਸੇ ਨੇ ਸਿੱਖਣਾ ਤਾਂ ਤੁਸੀਂ ਜਿਵੇਂ ਜਿਸ ਤਰ੍ਹਾਂ ਤੁਸੀਂ ਪੇਂਟਿੰਗ ਦਾ ਸਾਰਾ ਕੰਮ ਸਿਖਾਉਂਦੇ ਵੀ ਹੋ?
ਹਾਂਜੀ ਹਾਂਜੀ, ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ।
ਓਕੇ,
ਜਿਵੇਂ ਹੈਂਡ ਵਰਕ ਹੋ ਗਿਆ।
ਠੀਕ ਹੈ ਜੀ।
ਹਾਂਜੀ
ਆ ਦੇਖ ਸਕਦੇ ਹੋ ਹੈਂਡ ਵਰਕ ਦੇ ਬਹੁਤ ਸੋਹਣੀ ਵੈਰਾਈਟੀ ਇਹਨਾਂ ਕੋਲੇ ਅਵੇਲੇਬਲ ਆ। ਕਿਸੇ ਵੀ ਤਰ੍ਹਾਂ ਦੇ ਡਿਜ਼ਾਈਨ 'ਚ ਕੁਝ ਵੀ ਤੁਸੀਂ ਤਿਆਰ ਤਿਆਰ ਕਰਵਾਉਣਾ, ਉਹ ਵੀ ਦਿਖਾ ਸਕਦੇ ਹੋ।
ਹਾਂਜੀ,
ਤੇ
ਜਿਵੇਂ ਕੰਪਿਊਟਰ ਵਰਕ ਹੋ ਗਿਆ।
ਠੀਕ ਹੈ ਜੀ। ਮੰਨ ਲਓ ਤੁਸੀਂ ਇਹ ਆਪਣੀਆਂ ਮਸ਼ੀਨਾਂ ਤੇ ਆਪ ਰੈਡੀ ਕਰਦੇ ਹੋ ਉੱਥੇ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਆ ਦੇਖ ਸਕਦੇ ਹੋ, ਇਹ ਕਿਹੜਾ ਵਰਕ ਵੱਜਦਾ ਜੀ?
ਕੰਪਿਊਟਰ ਵਰਕ ਜੀ ਇਹ।
ਓਕੇ, ਬਹੁਤ ਸੋਹਣੇ ਮੰਨ ਲਓ ਵੀ ਇਹਨਾਂ ਦੇ ਜਿਹੜੇ ਹੈਗੇ ਕਲੈਕਸ਼ਨ ਹੈਗੀ ਹੈ ਡਿਜ਼ਾਈਨ ਦੀ।
ਹਾਂਜੀ
ਤੇ ਜਿਸ ਤਰ੍ਹਾਂ ਨਾਲ ਤੁਸੀਂ ਆਹ ਝੋਲੇ ਵੀ ਰੱਖੇ ਹੋਏ ਨੇ ਇੱਧਰ ਹੀ, ਇਹ ਇਹ ਵੀ ਤੁਸੀਂ ਖੁਦ ਰੈਡੀ ਕਰਦੇ ਹੋ?
ਹਾਂਜੀ ਹਾਂਜੀ, ਅਸੀਂ ਖੁਦ ਰੈਡੀ ਕੀਤੇ ਆ ਇਹ ਊੜੇ ਆੜੇ ਵਾਲੇ ਝੋਲੇ।
ਕਿਉਂਕਿ ਇਹਨਾਂ ਦੀ ਵੀ ਬਹੁਤ ਵਧੀਆ ਡਿਮਾਂਡ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ ਵੀ ਗੁਰਮੁਖੀ ਦੇ ਵਿੱਚ ਸਾਰਾ ਲਿਖਿਆ ਹੋਇਆ ਇਹਦੇ ਉੱਪਰ ਊੜਾ ਆੜਾ।
ਹਾਂਜੀ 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 ਹਾਂਜੀ, ਇਹ ਸਪੈਸ਼ਲ ਚੀਜ਼ ਹੈ ਜੀ ਸਾਡੇ ਬੁਟੀਕ ਦੀ, ਊੜੇ ਆੜੇ।
ਠੀਕ ਹੈ। ਇਹਦੇ 'ਚ ਮੰਨ ਲਓ ਕਿਸੇ ਨੇ ਕੋਈ ਹੋਰ ਕਿਸੇ ਚੀਜ਼ ਤੇ ਵੀ ਕੋਈ ਗੁਰਮੁਖੀ ਦੀ ਕੋਈ ਛਪਾਉਣੀ ਆ, ਜਾਂ ਤੁਸੀਂ ਹਰ ਇੱਕ ਚੀਜ਼ ਤੇ ਰੈਡੀ ਕਰ ਦਿੰਦੇ ਹੋ?
ਹਾਂਜੀ, ਜਿਵੇਂ ਅੱਜ ਕੱਲ੍ਹ ਸ਼ਰਟਾਂ 'ਤੇ ਜ਼ਿਆਦਾ ਨੇਮ ਚੱਲ ਰਿਹਾ।
ਹਾਂ, ਜਿਵੇਂ ਸ਼ਰਟ ਦੇ ਉੱਪਰ ਨਾਮ ਲਿਖਾਉਣਾ, ਉਹ ਵੀ ਤੁਸੀਂ ਤਿਆਰ ਕਰਕੇ ਦਿਓਗੇ?
ਹਾਂਜੀ, ਸ਼ਰਟਾਂ ਤਿਆਰ ਕਰ ਰਹੇ ਹਾਂ ਅਸੀਂ। ਹਾਂਜੀ, ਬਹੁਤ ਟ੍ਰੈਂਡਿੰਗ ਚੱਲ ਰਿਹਾ ਅੱਜ ਕੱਲ੍ਹ।
ਓਕੇ।
ਹਾਂਜੀ
ਮੰਨ ਲਓ ਵੀ ਇਹ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵੈਰਾਈਟੀ, ਕਿਸੇ ਵੀ ਕਲਰ ਦੇ ਵਿੱਚ ਅਗਲੇ ਦੀ ਡਿਮਾਂਡ ਦੇ ਹਿਸਾਬ ਨਾਲ ਤੁਸੀਂ ਡਿਜ਼ਾਈਨ ਤਿਆਰ ਕਰਕੇ ਦਿਓਗੇ।
ਹਾਂਜੀ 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 ਵੀਰੇ, ਹਰ ਚੀਜ਼ ਤਿਆਰ ਕਰਦੇ ਹਾਂ ਅਸੀਂ।
ਬਾਕੀ ਕਿਸੇ ਨੇ ਵੀ ਜੇ ਆਨਲਾਈਨ ਤੁਹਾਡੇ ਕੋਲੋਂ ਕੋਈ ਚੀਜ਼ ਲੈਣੀ ਆ ਤਾਂ?
ਹਾਂਜੀ, ਅਸੀਂ ਔਨਲਾਈਨ ਸ਼ਿਪਿੰਗ ਵੀ ਕਰਦੇ।
ਹਾਂ, ਉਹ ਤੁਹਾਡਾ ਸਾਰੇ ਕਿਤੇ ਅਵੇਲੇਬਲ ਹੋਊਗੀ।
ਹਾਂਜੀ ਹਾਂਜੀ
ਤੇ ਜੇਕਰ ਮੰਨ ਲਓ ਤੁਹਾਡੇ ਕੋਲ ਸੂਟ ਕਿਸੇ ਨੇ ਰੈਡੀ ਕਰਵਾਉਣਾ ਜਾਂ ਕਿਸੇ ਨੇ ਕੋਈ, ਕਿੰਨੇ ਦਿਨ ਦਾ ਕਮ ਸੇ ਕਮ ਪ੍ਰੋਸੀਜਰ ਹੁੰਦਾ ਇਹਦੇ 'ਚ, ਕਿ ਕੰਮ ਦੇ ਹਿਸਾਬ ਨਾਲ ਹੁੰਦਾ ਵੀਰੇ, ਵੀ ਅਗਲੇ ਨੇ ਕਿੰਨਾ ਵਰਕ ਕਰਵਾਉਣਾ?
ਹਾਂਜੀ, ਕੰਮ ਦੇ ਹਿਸਾਬ ਨਾਲ ਕਈ ਵਾਰੀ। ਹਾਂਜੀ, ਕੰਮ ਦੇ ਹਿਸਾਬ ਨਾਲ।
ਤੇ ਬਾਕੀ ਜੇਕਰ ਜਿਵੇਂ ਹੁਣ ਤੁਸੀਂ ਆਹ ਸਾਰੀ ਤੁਹਾਡੇ ਕੋਲੇ ਲੱਗੇ ਹੋਈ ਆ ਡਿਸਪਲੇ, ਇਹਦੇ ਵਿੱਚ ਵੀ ਜੇ ਵੈਰਾਈਟੀ ਕਿਸੇ ਨੇ ਕੋਈ ਚੇਂਜ ਕਰਵਾਉਣੀ ਆ ਆਪਣੇ ਹਿਸਾਬ ਨਾਲ ਡਿਜ਼ਾਈਨ, ਜਿਵੇਂ ਤੁਹਾਨੂੰ ਕੋਈ ਫੋਟੋ ਭੇਜੇ, ਉਹ ਵੀ ਸੈਟਅਪ ਹੋ ਜਾਂਦਾ ਸਾਰਾ?
ਹਾਂਜੀ ਵੀਰੇ, ਕਰਕੇ ਦਿੰਦੇ ਹਾਂ ਅਸੀਂ, ਜਿਵੇਂ ਦਾ ਕਸਟਮਰ ਚਾਹੂਗਾ ਉਵੇਂ ਦਾ ਹੀ ਕਰਕੇ ਦਿੰਦੇ ਹਾਂ।
ਠੀਕ ਹੈ, ਠੀਕ ਹੈ। ਮੰਨ ਲਓ ਜਿਹੋ ਜਿਹਾ ਡਿਜ਼ਾਈਨ ਦੀ ਅਗਲੇ ਦੀ ਰਿਕੁਆਇਰਮੈਂਟ ਹੋਊਗੀ।
ਹਾਂਜੀ ਹਾਂਜੀ, ਜਿਵੇਂ ਦਾ ਡਿਜ਼ਾਇਨ ਆ, ਹਾਂਜੀ, ਉਹਦੇ ਹਿਸਾਬ।
ਸੋ ਜ਼ਰੂਰ ਜਿੰਨੇ ਵੀ ਆਪਣੇ ਨਾਲ ਦੋਸਤ ਮਿੱਤਰ ਦੇਖ ਰਹੇ ਹੋ, ਸੋ ਕਿਸੇ ਨੇ ਵੀ ਜੇਕਰ ਤੁਸੀਂ ਕੋਈ ਵੀ ਕਿਸੇ ਤਰ੍ਹਾਂ ਦਾ ਵਰਕ ਕਰਵਾਉਣਾ, ਸਰਦਾਰਨੀ ਫੈਸ਼ਨ ਬੁਟੀਕ, ਤਲਵੰਡੀ ਸਾਬੋ, ਗਿੱਲਾਂ ਵਾਲੇ ਖੂਹ ਕੋਲ, ਨੰਬਰ ਡਿਸਪਲੇ ਤੇ ਚੱਲ ਰਿਹਾ। ਸੋ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ, ਕਿਉਂਕਿ ਬਹੁਤ ਵਧੀਆ ਕੰਮ ਹੈ। ਸੋ ਭੈਣਾਂ ਨੇ ਆਪਣੇ ਘਰ ਤੋਂ ਸ਼ੁਰੂਆਤ ਕਰਕੇ ਇੱਥੋਂ ਤੱਕ ਜਿਹੜਾ ਬੁਟੀਕ ਲੈ ਕੇ ਆਂਦਾ ਆਪਣਾ, ਸੋ ਜ਼ਰੂਰ ਇਹਨਾਂ ਨੂੰ ਸਪੋਰਟ ਕਰਿਓ। ਠੀਕ ਹੈ ਮੈਡਮ, ਸਤਿ ਸ਼੍ਰੀ ਅਕਾਲ।
Thank you ਵੀਰੇ।